ਅਲਾਉਦੀਨ ਖਿਲਜੀ ਵੱਲੋਂ ਤਾਮੀਰ ਕਰਾਏ ਗਏ ਅਧੂਰੀ ਅਲਾਈ ਮੀਨਾਰ ਦੇਖਣ ਤੋਂ ਬਾਅਦ ਅਸੀਂ ਖਿਲਜੀ ਵੰਸ਼ ਤੋਂ ਪਹਿਲਾਂ ਗੁਲਾਮ ਸ਼ਾਸਕ, ਭਾਵ ਸਲੇਵ ਡਾਇਨੈਸਟੀ ਜੋ ਦਿੱਲੀ ਸਲਤਨਤ ਵਿੱਚ ਹੋਈ ਹੈ, ਦੇ ਤੀਜੇ ਸ਼ਾਸਕ Shams ud-Din Iltutmish ਦੀ ਕਬਰ ਦੇਖਣ ਲਈ। ਇਹ ਗੁਲਾਮ ਵੰਸ਼ ਦਾ ਸ਼ਾਸਕ ਬਹੁਤ ਹੀ ਨੇਕਦਿਲ ਅਤੇ ਖੁਦਾ ਨੂੰ ਮੰਨਣ ਵਾਲਾ ਸ਼ਾਸਕ ਸੀ। ਇੱਕ ਤਵਾਰੀਖੀ ਘਟਨਾ ਦੇ ਅਨੁਸਾਰ ਜਦੋਂ ਖਵਾਜਾ ਕੁਤਬਦੀਨ ਬਖਤਿਆਰ ਕਾਕੀ ਦਾ ਵਫਾਤ ਹੋ ਜਾਂਦਾ ਹੈ ਤੇ ਉਸ ਦੀਆਂ ਕੁਝ ਸ਼ਰਤਾਂ ਦੇ ਅਨੁਸਾਰ, ਜੋ ਕਿ Shams ud-Din Iltutmish ਹੀ ਪੂਰੀਆਂ ਕਰਦਾ ਸੀ, ਦੁਬਾਰਾ ਉਹਨਾਂ ਦਾ ਜੋ ਜਨਾਜ਼ੇ ਦੀਆਂ ਰਸਮਾਂ ਸਨ ਉਹਨਾਂ ਨੂੰ ਪੂਰਾ ਕਰਨ ਵਾਲਾ ਇਹ ਗੁਲਾਮ ਵੰਸ਼ ਦਾ ਸ਼ਾਸਕ Iltutmish ਹੀ ਸੀ। ਇਹ ਹੈ ਉਸ ਦੀ ਆਪਣੀ ਕਬਰਗਾਹ ਨੂੰ ਜਾਣ ਵਾਲਾ ਰਸਤਾ, ਜੋ ਕਿ ਜ਼ਮੀਨ ਦੇ ਹੇਠਾਂ ਸਥਿਤ ਹੈ ਤੇ ਇਸ ਦੇ ਉੱਪਰ ਹੀ ਉਸ ਦੀ ਕਬਰ ਦੀ ਰੈਪਲੀਕਾ ਬਣੀ ਹੋਈ ਹੈ, ਜਿਸ ਨੂੰ ਤੁਸੀਂ ਆਪਣੇ ਇਸ ਸਕਰੀਨ ਤੇ ਦੇਖ ਸਕਦੇ ਹੋ। ਬਹੁਤ ਹੀ ਸੁੰਦਰ ਇਹ ਕਬਰਗਾਹ ਜੋ Iltutmish ਵੱਲੋਂ ਆਪਣੀ ਮੌਤ ਤੋਂ ਕੁਝ ਸਮਾਂ ਪਹਿਲਾਂ ਹੀ ਬਣਾ ਲਈ ਗਈ ਸੀ ਤੇ ਉਸ ਨੇ ਬਾਰਾਂ ਸੌ ਗਿਆਰਾਂ ਤੋਂ ਲੈ ਕੇ ਬਾਰਾਂ ਸੌ ਛੱਤੀ ਈਸਵੀ ਤੱਕ ਦਿੱਲੀ ਤੇ ਸ਼ਾਸਨ ਕੀਤਾ। Iltutmish ਦੀ ਕਬਰਗਾਹ ਦੇ ਬਾਹਰ ਖੰਡਰਾਤ ਹਾਲਤ ਵਿੱਚ ਨਜ਼ਰ ਆ ਰਹੀਆਂ ਇਮਾਰਤਾਂ, ਪਰ ਫਿਰ ਵੀ ਉਹਨਾਂ ਤੇ ਕੀਤੀ ਗਈ ਨੱਕਾਸ਼ੀ ਅਤੇ ਚਿੱਤਰਕਾਰੀ ਮਨ ਨੂੰ ਮੰਤਰ ਮੁਗਧ ਕਰਦੀ ਹੈ। ਤੇ ਆਓ ਚੱਲਦੇ ਹਾਂ Iltutmish ਦੀ ਕਬਰਗਾਹ ਨੂੰ।
ਕੁਰਾਨ ਦੀਆਂ ਪਵਿੱਤਰ ਆਇਤਾਂ ਨਾਲ ਲਬਰੇਜ਼ ਇਹ Illtutmish ਦੀ ਕਬਰਗਾਹ। Illtutmish ਦੀ ਪੁੱਤਰੀ ਰਜ਼ੀਆ ਸੁਲਤਾਨ, ਜੋ ਕਿ ਦਿੱਲੀ ਸ਼ਾਸਕ ਦੀ ਇੱਕ ਮਾਤਰ ਮਹਿਲਾ ਸ਼ਾਸਕ ਸੀ, ਵੱਲੋਂ ਇਸ ਕਬਰਗਾਹ ਨੂੰ ਸੰਪੂਰਨ ਕਰਵਾਇਆ ਗਿਆ ਤੇ ਇਸ ਦੇ ਉੱਪਰਲੀ ਗੁੰਬਦ ਗਿਰ ਜਾਣ ਤੋਂ ਬਾਅਦ ਫਿਰੋਜ਼ ਸ਼ਾਹ ਤੁਗਲਕ ਨੇ ਵੀ ਇਸ ਕਬਰਗਾਹ ਨੂੰ ਤਿਆਰ ਕਰਵਾਇਆ ਸੀ। ਸਫੈਦ ਸੰਗਮਰਮਰ ਨਾਲ ਅਤੇ ਲਾਲ ਪੱਥਰ ਨਾਲ ਇਹ ਤਮੀਰ ਕਰਾਈ ਗਈ Illtutmish ਦੀ ਕਬਰਗਾਹ, ਜਿਸ 'ਤੇ ਕੁਰਾਨ ਦੀਆਂ ਆਇਤਾਂ ਦੇ ਨਾਲ ਨਾਲ ਬਹੁਤ ਹੀ ਸੁੰਦਰ ਨੱਕਾਸ਼ੀ ਵੀ ਕੀਤੀ ਹੋਈ ਹੈ, ਜਿਸ ਤੋਂ ਮੁਗਲ ਅਤੇ ਭਾਰਤੀ ਕਲਾਕਾਰੀ ਦੀ ਝਲਕ ਸਾਫ਼ ਪਤਾ ਚੱਲਦੀ ਹੈ। Illtutmish ਦੀ ਕਬਰ ਅਤੇ ਉਸਦੇ ਜੀਵਨ ਨਾਲ ਸੰਬੰਧਿਤ ਇਹ ਬਿਊਰਾ, ਜੋ ਤੁਸੀਂ ਆਪਣੀ ਸਕਰੀਨ ਨੂੰ ਰੋਕ ਕੇ ਪੜ੍ਹ ਸਕਦੇ ਹੋ। Illtutmish ਵੱਲੋਂ Qutub Minar ਦੀਆਂ ਉੱਪਰਲੀਆਂ ਤਿੰਨ ਮੰਜ਼ਲਾਂ ਵੀ ਤਮੀਰ ਕਰਾਈਆਂ ਗਈਆਂ ਸਨ। ਤੇ ਚਲਦੇ ਹਾਂ ਇਸ ਬਹੁਤ ਹੀ ਸੁੰਦਰ ਕਬਰ ਨੂੰ ਦੇਖਣ ਤੋਂ ਬਾਅਦ Qutub Minar ਪਰਿਸਰ ਦੇ ਅੰਦਰ ਹੋਰ ਮਹੱਤਵਪੂਰਨ ਇਮਾਰਤਾਂ ਦੇਖਣ ਲਈ। ਮਿਲਦੇ ਹਾਂ ਆਪਣੇ ਅਗਲੇ ਵਲੌਗ ਵਿੱਚ, ਤਦ ਤੱਕ ਅਲਵਿਦਾ।